ਗੁਰੂ ਹਰਸਹਾਏ ਹਲਕੇ ਦੇ ਲਈ ਪਿਆਰ, ਮੁਹੱਬਤ, ਇਜ਼ਹਾਰ ਅਤੇ ਸੱਭਿਆਚਾਰ ਤੇ ਭਾਈਚਾਰਕ ਸਾਂਝ ਨੂੰ ਪੈਦਾ ਰੱਖਣ ਲਈ, ਸਰਬੱਤ ਦੇ ਭਲੇ ਲਈ ਇੱਕ ਅਜਿਹਾ ਕੰਮ ਹੋਣ ਜਾ ਰਿਹਾ ਇੱਕ ਜਨਵਰੀ ਨੂੰ। ਨਵੇਂ ਸਾਲ ਦੀ ਸ਼ੁਰੂਆਤ ਇੱਕ ਅਜਿਹੇ ਮਹਾਯੱਗ ਨਾਲ ਹੋਣ ਜਾ ਰਹੀ ਹੈ, ਜਿਸ ਜੱਗ ਨਾਲ ਭਾਈਚਾਰਕ ਸਾਂਝ ਪੈਦਾ ਹੋਊਗੀ, ਭਾਈਚਾਰਕ ਸਾਂਝ, ਏਕਤਾ ਬਣੀ ਰਹੂਗੀ। ਸਰਬੱਤ ਦੇ ਭਲੇ ਲਈ ਇੱਕ ਮਹਾਯੱਗ ਹੋਊਗਾ। ਸ਼ਹਿਰ ਦੇ ਪਤਵੰਤੇ ਇੱਥੇ ਹਾਜ਼ਰ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਰਾਜਾ ਜੀ, ਕਿਹੜਾ ਇੱਕ ਜਨਵਰੀ ਨੂੰ ਵੱਡਾ ਜਿਹੜਾ ਕੰਮ ਹੈਗਾ, ਸਾਰੇ ਸ਼ਹਿਰ ਦੀ ਕਰੀਮ ਖੜੀ ਹੈਗੀ ਆ, ਕਰਨ ਜਾ ਰਹੇ?
ਸਭ ਤੋਂ ਪਹਿਲਾਂ ਤਾਂ ਬੋਲ ਸ਼ੰਕਰ ਭਗਵਾਨ ਕੀ ਜੈ, ਬੋਲ ਮਹਾਕਾਲ ਕੀ ਜੈ। ਥਿੰਦ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਥਰੂ ਸਾਰੇ ਹੀ ਗੁਰੂ ਹਰਸਹਾਏ ਵਾਸੀਆਂ ਨੂੰ ਔਰ ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਨੇ, ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਮੇਰੀ ਉਮਰ ਬਿਆਲੀ ਸਾਲ ਜਦੋਂ ਹੋ ਗਈ ਹੈ, ਪਿਛਲੇ ਬਾਈ, ਤੇਈ, ਪੱਚੀ ਸਾਲ ਤੋਂ ਇਹੋ ਜਿਹਾ ਕੋਈ ਯੱਗ ਗੁਰੂ ਸਾਹਿਬ ਦੇ ਵਿੱਚ ਨਹੀਂ ਹੋਇਆ ਜਿਹਨੂੰ ਆਪਾਂ ਇੱਕ ਮਹਾ ਯੱਗ ਦਾ ਨਾਮ ਦੇ ਸਕੀਏ। ਆਪਾਂ ਸਾਰਿਆਂ ਨੇ ਬਹਿ ਕੇ ਕੱਲ੍ਹ ਤੁਸੀਂ ਖਬਰ ਚਲਾਈ, ਉਸ ਤੋਂ ਬਾਅਦ ਜਿੰਨੇ ਵੀ ਭਗਤ ਜਨ ਸਾਰੇ ਖੜ੍ਹੇ ਨੇ, ਸਾਰਿਆਂ ਦੇ ਆਸ਼ੀਰਵਾਦ ਨਾਲ ਬਾਬਾ ਜੀ ਦਾ ਹੁਕਮ ਹੋਇਆ, ਭੋਲੇਨਾਥ ਜੀ ਦਾ ਇੱਕ ਹੁਕਮ ਹੋਇਆ ਵੀ ਗੁਰੂ ਹਰਸਹਾਏ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਮਹਾਯੱਗ ਕੀਤਾ ਜਾਵੇ ਜਿਸ ਮਹਾਯੱਗ ਦੇ ਨਾਲ ਗੁਰੂ ਹਰਸਹਾਏ ਦੇ ਵਿੱਚ ਖੁਸ਼ਹਾਲੀ ਆ ਸਕੇ। ਕਿਉਂਕਿ ਆਪਾਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ ਵੀ ਇੰਝ ਲੱਗਦਾ ਗੁਰੂ ਹਰਸਹਾਏ ਨੂੰ ਨਜ਼ਰ ਲੱਗ ਗਈ। ਉਸ ਨਜ਼ਰ ਨੂੰ ਲਾਹਣ ਵਾਸਤੇ ਦੋ ਹਜ਼ਾਰ ਪੱਚੀ ਸਾਰਿਆਂ ਵਾਸਤੇ ਜਿਹੜਾ ਅਗਲਾ ਸਾਲ ਹੈ, ਉਹ ਖੁਸ਼ੀਆਂ ਭਰਿਆ ਆਵੇ, ਸਾਰਿਆਂ ਦੇ ਪਰਿਵਾਰ ਦੇ ਵਿੱਚ ਮਿਹਰ ਬਣੀ ਰਵੇ, ਤੰਦਰੁਸਤੀਆਂ ਰਹਿਣ, ਕਾਰੋਬਾਰ 'ਚ ਤਰੱਕੀਆਂ ਹੋਣ ਔਰ ਲੋਕ ਧਰਮ ਦੇ ਨਾਲ ਜੁੜਨ, ਸਨਾਤਨ ਧਰਮ ਦਾ ਜਿਹੜਾ ਪ੍ਰਚਾਰ ਹੋਵੇ। ਉਸ ਚੀਜ਼ ਵਾਸਤੇ ਡਿਸੀਜਨ ਇਹ ਲਿੱਤਾ ਗਿਆ, ਬਾਬਾ ਜੀ ਦਾ ਹੁਕਮ ਹੋਇਆ ਭੋਲੇਨਾਥ ਜੀ ਦਾ, ਕਿ ਸਾਲ ਦੀ ਜਿਹੜੀ ਸ਼ੁਰੂਆਤ ਹੈ ਉਹ ਇੱਕ ਇਸ ਤਰ੍ਹਾਂ ਦੇ ਮਹਾਯੱਗ ਦੇ ਨਾਲ ਕੀਤੀ ਜਾਵੇ ਜਿਹੜਾ ਕਿ ਅੱਜ ਤੱਕ ਤਾਂ ਨਹੀਂ ਹੋਇਆ, ਪਰ ਇਸ ਤੋਂ ਬਾਅਦ ਲੋਕਾਂ ਦੇ ਮਨ 'ਚ ਇੱਕ ਪ੍ਰੇਰਨਾ ਐਵੇਂ ਦੀ ਬਣ ਜੇ ਵੀ ਹਰ ਸਾਲ ਵੀ ਨਵੇਂ ਸਾਲ ਵਾਲੇ ਦਿਨ ਵੀ ਇਸ ਤਰ੍ਹਾਂ ਦੇ ਜਿਹੜੇ ਯੱਗ ਨੇ ਜਾਂ ਇਸ ਤਰ੍ਹਾਂ ਦੇ ਜਿਹੜੇ ਕਰਮ ਨੇ ਉਹ ਗੁਰੂ ਹਰਸਹਾਏ ਦੀ ਖੁਸ਼ਹਾਲੀ ਵਾਸਤੇ ਹੁੰਦੇ ਰਹਿਣ। ਇਹਦੇ 'ਚ ਕੀ ਕਰ ਰਹੇ ਆ ਥਿੰਦ ਸਾਹਿਬ, ਇੱਕ ਮਹਾਦੇਵ ਜੀ ਦਾ ਯੱਗ ਹੁੰਦਾ ਜਿਹਨੂੰ ਇੱਕ ਰੁਦਰ ਅਭਿਸ਼ੇਕ ਐਵੇਂ ਰੁਦਰ ਯੱਗ ਕਹਿੰਦੇ ਆ। ਜ਼ਿਆਦਾਤਰ ਜਿਹੜਾ ਇਹ ਯੱਗ ਹੈ ਇਹ ਜੀ ਨਾਸਿਕ ਦੇ ਵਿੱਚ ਤ੍ਰਿਕੰਬੇਸ਼ਵਰ ਮੰਦਿਰ ਹੈ ਜੀ, ਇਹ ਉੱਥੇ ਹੁੰਦਾ। ਪਰ ਉੱਥੇ ਕੀ ਹੁੰਦਾ ਵੀ ਇੱਕ ਜਦੋਂ ਪਰਿਵਾਰ ਉੱਥੇ ਜਾਂਦਾ ਹੈ ਤੇ ਉਹ ਪਰਿਵਾਰ ਦਾ ਜਿਹੜਾ ਖਰਚਾ ਹੈ ਉਹ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਆਉਂਦਾ ਉਸ ਯੱਗ ਨੂੰ ਸੰਪੂਰਨ ਕਰਨ ਵਾਸਤੇ। ਕੱਲ੍ਹ ਬਹਿ ਕੇ ਇਹ ਡਿਸਾਈਡ ਕੀਤਾ ਗਿਆ, ਚਲੋ ਪੈਸੇ ਸਾਰਿਆਂ ਕੋਲ ਹੀ ਹੁੰਦੇ ਨੇ, ਪਰ ਨਾਸਿਕ ਜਾਣ ਆਉਣ ਵਾਸਤੇ ਛੇ ਸੱਤ ਦਿਨ ਦਾ ਜਿਹੜਾ ਪ੍ਰੋਸੈਸ ਹੈ, ਕਿਉਂਕਿ ਦੋ ਦਿਨ ਬਾਅਦ ਤਾਂ ਟ੍ਰੇਨ ਉੱਥੇ ਪਹੁੰਚਦੀ ਹੈ, ਫਿਰ ਇੱਕ ਦਿਨ ਉੱਥੇ ਰਹਿਣਾ ਪੈਂਦਾ, ਫਿਰ ਵਾਪਸੀ ਤੇ ਇੱਕ ਹਫ਼ਤਾ ਚਾਹੀਦਾ, ਜਿਹੜਾ ਕਿ ਇਸ ਰੁਝਾਵੇਂ ਭਰੀ ਜ਼ਿੰਦਗੀ ਦੇ ਵਿੱਚ ਸਾਰਿਆਂ ਕੋਲ ਨਹੀਂ ਹੁੰਦਾ। ਕੱਲ੍ਹ ਸਾਰਿਆਂ ਨੇ ਬਹਿ ਕੇ ਇਹ ਡਿਸਾਈਡ ਕੀਤਾ ਕਿ ਸ਼ੰਕਰ ਭਗਵਾਨ ਜੀ ਦਾ ਜਿਹੜਾ ਇਹ ਮਹਾਯੱਗ ਹੈ ਉਹ ਸਾਲ ਦੇ ਪਹਿਲੇ ਦਿਨ ਇੱਕ ਜਨਵਰੀ ਬੁੱਧਵਾਰ ਦਾ ਦਿਨ ਹੈ ਜੀ ਦੋ ਹਜ਼ਾਰ ਪੱਚੀ, ਉਹ ਗੁਰੂ ਹਰਸਹਾਏ ਦੇ ਵਿੱਚ ਕਰਵਾਇਆ ਜਾਏਗਾ। ਔਰ ਵੱਡੀ ਚੀਜ਼ ਜਿਹੜੀ ਇੱਕ ਅਲੌਕਿਕ ਜਿਹਨੂੰ ਆਪਾਂ ਕਹਿ ਸਕਦੇ ਕਿ ਇੱਕ ਉਹ ਸਮਾਂ ਹੋਏਗਾ, ਇੱਕ ਤੁਸੀਂ ਇਮੇਜਿਨ ਕਰਕੇ ਦੇਖੋ, ਜਦੋਂ ਵੀ ਆਪਾਂ ਕੋਈ ਘਰ ਵੀ ਬਣਾਉਣੇ ਆ ਤਾਂ ਉਹਦਾ ਆਪਾਂ ਪਹਿਲਾਂ ਥ੍ਰੀ ਡੀ ਮੈਪ ਲੈਂਦੇ ਆ ਵੀ ਇਹ ਕਿਵੇਂ ਦਾ ਬਣੇਗਾ। ਅਸੀਂ ਕੱਲ੍ਹ ਦਾ ਇਹੀ ਚੀਜ਼ ਇਮੇਜਿਨ ਕਰ ਰਹੇ ਹਾਂ, ਬਾਬਾ ਜੀ ਸਾਡੇ ਤੋਂ ਉਹ ਸਾਨੂੰ ਉਹ ਚੀਜ਼ ਦਿਖਾ ਰਹੇ ਨੇ। ਇੱਕ ਸੌ ਤੇ ਅੱਠ ਹਵਨ ਕੁੰਡ ਤਿਆਰ ਹੋ ਰਹੇ ਨੇ ਜੀ ਗੁਰੂ ਹਰਸਹਾਏ ਦੇ ਵਿੱਚ, ਇੱਕ ਸੌ ਅੱਠ ਹਵਨ ਕੁੰਡ ਤਿਆਰ ਹੋ ਰਹੇ ਨੇ ਔਰ ਇੱਕ ਸੌ ਅੱਠ ਜਿਹੜੇ ਨੇ ਉਹ ਪਵਿੱਤਰ ਮਿੱਟੀ ਦੇ, ਜਿਹੜੀ ਮਿੱਟੀ ਲੈ ਕੇ ਪ੍ਰੋਪਰ ਉਹਨੂੰ ਸੋਧ ਕੇ ਉਹਦੇ ਸ਼ਿਵਲਿੰਗ ਜਿਹੜੇ ਤਿਆਰ ਹੋ ਰਹੇ ਜੀ, ਇੱਕ ਸੌ ਅੱਠ ਸ਼ਿਵਲਿੰਗ ਤਿਆਰ ਹੋ ਰਹੇ ਨੇ। ਇੱਕ ਸੌ ਅੱਠ ਪਰਿਵਾਰ ਜਾਂ ਜੇ ਜ਼ਿਆਦਾ ਫੈਮਲੀਜ਼ ਹੋਈਆਂ ਤੇ ਉਹ ਵੀ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਸੌ ਅੱਠ ਹਵਨ ਕੁੰਡਾਂ ਦੇ ਉੱਪਰ ਜਿਹੜਾ ਹੈ ਉਹ ਪਾਠ ਚੱਲੇਗਾ, ਬਕਾਇਦਾ ਗਊ ਮਾਤਾ ਦੇ ਜਿਹੜਾ ਗੋਬਰ ਨਾਲ ਉਹਨੂੰ ਲੇਪ ਕੀਤਾ ਜਾਏਗਾ, ਜੋ ਵੀ ਹਿੰਦੂ ਸਨਾਤਨ ਵਿਧੀ ਦੇ ਮੁਤਾਬਕ ਇਹ ਸਾਰਾ ਕੰਮ ਕੀਤਾ ਜਾਏਗਾ। ਔਰ ਇਹਦੇ ਵਿੱਚ ਜਿਹੜੀ ਸਮੱਗਰੀ ਵਰਤੀ ਜਾਏਗੀ ਉਹ ਵੀ ਜਿਹੜੀ ਇਹ ਪ੍ਰੋਪਰ ਪੂਰੀ ਸ਼ੁੱਧ ਸਮੱਗਰੀ ਔਰ ਦੇਸੀ ਘਿਓ ਜਿਹੜਾ ਹੈਗਾ ਗਊ ਮਾਤਾ ਦਾ ਹੀ ਵਰਤਿਆ ਜਾਏਗਾ। ਇਹਦੇ ਵਿੱਚ ਇੱਕ ਅਨਹਦ ਨਾਦ ਜਿਵੇਂ ਹੁੰਦਾ ਹੈ ਨਾ ਜੀ, ਭੋਲੇਨਾਥ ਕਹਿੰਦੇ ਨੇ ਵੀ ਜਦੋਂ ਡਮਰੂ ਵੱਜਦਾ ਹੈ ਤੇ ਇੱਕ ਅਨਹਦ ਨਾਦ ਹੁੰਦਾ ਹੈ। ਇਹ ਉਸ ਦਿਨ ਇਸ ਤਰ੍ਹਾਂ ਦਾ ਮੌਕਾ ਹੋਏਗਾ, ਇਸ ਤਰ੍ਹਾਂ ਦੀ ਭਾਵਨਾ ਹੋਏਗੀ ਕਿ ਲੋਕਾਂ ਦਾ ਮਨ ਇੱਕ ਪਰਮਾਤਮਾ ਦੇ ਜਿਵੇਂ ਕਹਿ ਲਓ ਵੀ ਚਰਨਾਂ ਦੇ ਵਿੱਚ ਹੀ ਲੱਗ ਜਾਏਗਾ ਔਰ ਉਹਦੇ ਨਾਲ ਇੱਕ ਜਿਹੜੀਆਂ ਪੋਜ਼ਿਟਿਵ ਵਾਈਬਸ ਆਉਣਗੀਆਂ ਪੂਰੇ ਸ਼ਹਿਰ ਦੇ ਵਿੱਚ, ਉਹਦੇ ਨਾਲ ਪੂਰੇ ਇਲਾਕੇ ਦਾ ਜਿਹੜਾ ਭਲਾ ਹੋਏਗਾ। ਸਾਡਾ ਪਲਾਨ ਕੀ ਹੈ ਜੀ ਵੀ ਇੱਕ ਸੌ ਅੱਠ ਹਵਨ ਕੁੰਡਾਂ ਤੇ ਜਿਹੜਾ ਜਦੋਂ ਯੱਗ ਚੱਲਣਾ, ਜਿਹੜੇ ਮੰਤਰਾਂ ਦਾ ਉਚਾਰਨ ਹੋਣਾ, ਉਹ ਅਸੀਂ ਸ਼੍ਰੀ ਕੇਦਾਰਨਾਥ ਬਾਬਾ ਜੀ ਦਾ ਧਾਮ ਹੈ ਸਭ ਤੋਂ ਵੱਡਾ ਭੋਲੇਨਾਥ ਜੀ ਦਾ ਕੇਦਾਰਨਾਥ ਜੀ ਜੋਤਿਰਲਿੰਗ ਜੋਤਿਰਲਿੰਗ ਹੈ, ਉੱਥੋਂ ਜੀ ਕੇਦਾਰਨਾਥ ਜੀ ਤੋਂ ਜਿਹੜੇ ਹੈ ਇੱਕ ਪੰਡਤ ਜੀ ਉੱਥੋਂ ਸਪੈਸ਼ਲ ਆ ਰਹੇ ਨੇ ਇਸ ਯੱਗ ਨੂੰ ਕਰਨ ਵਾਸਤੇ।
ਹੂੰ
ਇਹਦੇ ਵਿੱਚ ਓਮ ਨਮੋ ਸ਼ਿਵਾਏ ਦਾ ਜਾਪ ਹੋਏਗਾ, ਓਮ ਤ੍ਰਿਅੰਬਿਕਮ ਯਜਾਮਹੀ ਸੁਗੰਧਿਮ ਪੁਸ਼ਟੀ ਵਰਧਨਮ ਉਰਵਾ ਰੁਕਮੇਵ ਵੰਦਨਾਏ ਮ੍ਰਿਤਿਓ ਮੋਕਸ਼ੀਏ ਮਾਮ੍ਰਿਤਾਤ, ਇਸ ਤਰ੍ਹਾਂ ਦੇ ਜਿਹੜੇ ਨੇ ਉਹ ਪਾਠ ਮੰਤਰਾਂ ਦਾ ਉਚਾਰਨ ਹੋਏਗਾ, ਜਿਹਦੇ ਨਾਲ ਪਰਿਵਾਰਾਂ ਦੇ ਵਿੱਚ ਖੁਸ਼ਹਾਲੀ ਆਏਗੀ, ਸ਼ਹਿਰ ਦੇ ਵਿੱਚ ਖੁਸ਼ਹਾਲੀ ਆਏਗੀ। ਔਰ ਉਸ ਦਿਨ ਜਿਸ ਜਦੋਂ ਸਾਲ ਦਾ ਪਹਿਲਾ ਦਿਨ ਹੋਏਗਾ, ਇਹ ਕੰਮ ਤਾਂ ਹੋਣਾ ਹੀ ਹੋਣਾ, ਪਰ ਜਦੋਂ ਸਵੇਰ ਹੋਏਗੀ ਉਸ ਦਿਨ, ਉਸ ਦਿਨ ਪੂਰੇ ਗੁਰੂ ਹਰਸਹਾਏ ਦੇ ਵਿੱਚ ਓਮ ਨਮੋ ਸ਼ਿਵਾਏ ਦੀ ਜਿਹੜੀ ਧੁਨੀ ਹੈ ਉਹ ਅਸੀਂ ਪਲਾਨ ਕਰ ਰਹੇ ਹਾਂ ਵੀ ਉਹ ਕਿਸੇ ਤਰੀਕੇ ਨਾਲ ਹਰ ਘਰ ਤੱਕ, ਹਰ ਇੱਕ ਬੰਦੇ ਦੇ ਕੰਨ ਤੱਕ ਉਹ ਜਿਹੜੀ ਇਹ ਧੁਨੀ ਪਹੁੰਚ ਸਕੇ। ਉਹਦੇ ਵਾਸਤੇ ਭਾਵੇਂ ਸਾਨੂੰ ਕੋਈ ਸਾਊਂਡ ਸਿਸਟਮ ਅਰੇਂਜ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ।
ਇੱਕ ਲੌਕਿਕ ਨਜ਼ਾਰਾ ਕਹਿ ਸਕਦੇ ਹੋ,
ਇੱਕ ਅਲੌਕਿਕ ਨਜ਼ਾਰਾ ਹੋਏਗਾ। ਇੱਕ ਵੱਡੀ ਚੀਜ਼ ਜਿਹੜੀ ਮੈਂ ਇੱਥੇ ਦੱਸਣਾ ਚਾਹੁੰਦਾ ਸੀ ਉਹ ਇਹ ਹੈ ਕਿ ਜਿਹੜਾ ਇਹ ਖਰਚਾ ਪੈਂਤੀ ਚਾਲੀ ਹਜ਼ਾਰ ਹੁੰਦਾ, ਉਹਨੂੰ ਅਸੀਂ ਬਿਲਕੁਲ ਮਿਨੀਮਾਈਜ਼ ਕਰਤਾ, ਮਿਨੀਮਾਈਜ਼ ਕਰਕੇ ਸਾਰਾ ਕੁਝ ਹੀ ਕੱਟ ਆਫ ਕਰਤਾ ਵੀ ਕੋਈ ਹਰ ਇੱਕ ਬੰਦਾ ਜਿਹੜਾ ਇੱਕ ਆਮ ਤੋਂ ਆਮ ਪਰਿਵਾਰ ਵੀ ਹੈਗਾ ਉਹ ਇਹ ਯੱਗ ਕਰਾਉਣ ਦੇ ਸਮਰੱਥ ਹੋਏਗਾ। ਇਹਦੇ ਵਿੱਚ ਅਸੀਂ ਇੱਕ ਪਰਿਵਾਰ ਤੋਂ, ਪੂਰੇ ਪਰਿਵਾਰ ਤੋਂ ਸਿਰਫ ਇਕੱਤੀ ਸੌ ਰੁਪਈਆ ਹਵਨ ਸਮੱਗਰੀ ਦਾ ਜਿਹੜਾ ਉਹ ਚਾਰਜ ਕਰਾਂਗੇ। ਉਹਦੇ ਵਿੱਚ ਹੀ ਹਵਨ ਕੁੰਡ ਦਾ ਖਰਚਾ ਆ ਗਿਆ, ਵਿੱਚ ਹੀ ਪੰਡਤ ਜੀ ਦੀ ਦਕਸ਼ਨਾ ਆ ਗਈ, ਵਿੱਚ ਹੀ ਸਾਰੀ ਸਮੱਗਰੀ ਆ ਗਈ, ਵਿੱਚ ਹੀ ਜਿਹੜਾ ਸ਼ਿਵਲਿੰਗ ਦਾ ਖਰਚਾ ਆ ਗਿਆ, ਵਿੱਚ ਹੀ ਜਿਹੜੇ ਪੰਚ ਆਪਾਂ ਪੰਚ ਅੰਮ੍ਰਿਤ ਬਣਾਉਣਾ ਉਹ ਵੀ ਵਿੱਚੇ ਬਣ ਗਿਆ। ਔਰ ਉਸ ਤੋਂ ਬਾਅਦ ਗਿਆਰਾਂ ਤੋਂ ਦੋ ਵਜੇ ਤੱਕ ਜਦੋਂ ਇਹ ਸਾਰੀ ਪ੍ਰਕਿਰਿਆ ਕੰਪਲੀਟ ਹੋਏਗੀ, ਉਸ ਤੋਂ ਬਾਅਦ ਫਿਰ ਦੋ ਵਜੇ ਜਿਹੜਾ ਉੱਥੇ ਭੰਡਾਰਾ ਖੁੱਲ੍ਹਾ ਚੱਲੇਗਾ ਬਾਬਾ ਜੀ ਦਾ, ਜਿਹੜਾ ਲੰਗਰ ਚੱਲੇਗਾ, ਜਿਹਦੇ ਨਾਲ ਸਾਰੇ ਇਹ ਆਨੰਦਮਈ ਸਿਸਟਮ ਹੋਏਗਾ।
ਲੰਗਰ ਚੱਲੂਗਾ,
ਔਰ ਮੈਂ ਅਪੀਲ ਕਰਦਾ ਸਾਰਿਆਂ ਨੂੰ, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਇਸ ਯੱਗ ਦੇ ਵਿੱਚ ਸ਼ਾਮਲ ਹੋਣਾ। ਇਹ ਯੱਗ ਕਿਸੇ ਮੰਦਰ ਵੱਲੋਂ ਨਹੀਂ, ਕਿਸੇ ਪਰਸਨਲ ਬੰਦੇ ਵੱਲੋਂ ਨਹੀਂ, ਕਿਸੇ ਰਾਜਨੀਤਿਕ ਬੰਦੇ ਵੱਲੋਂ ਨਹੀਂ, ਕਿਸੇ ਵੀ ਇੱਕ ਪਾਰਟਿਕੂਲਰ ਬੰਦੇ ਵੱਲੋਂ ਨਹੀਂ। ਇਹ ਜਿਹੜਾ ਯੱਗ ਹੈ, ਇਹ ਸਮੂਹ ਗੁਰੂ ਹਰਸਹਾਏ ਸੰਗਤ ਦਾ ਯੱਗ ਹੈ ਔਰ ਸਮੂਹ ਗੁਰੂ ਹਰਸਹਾਏ ਸੰਗਤ ਦੇ ਸਹਿਯੋਗ ਨਾਲ ਹੀ ਇਹ ਜਿਹੜਾ ਯੱਗ ਹੈ, ਇਹਨੂੰ ਸੰਪੂਰਨ ਕੀਤਾ ਜਾਏਗਾ।
ਜੱਗ ਸੰਪੂਰਨ ਹੋਊਗਾ। ਪੰਡਤ ਜੀ, ਕੀ ਜਿਹੜਾ ਹੈਗਾ ਪਰਹੇਜ਼ ਕੀ ਕੀਤਾ ਜਾਂ ਜਿਹੜੀਆਂ ਫੈਮਲੀਆਂ ਉੱਥੇ ਬੈਠਣਗੀਆਂ ਇੱਕ ਸੌ, ਖਾਣ ਪੀਣ ਦਾ ਕੀ ਪਰਹੇਜ਼ ਹੋਊਗਾ ਜਾਂ ਕਿੱਦਾਂ ਉਹਨਾਂ ਨੇ ਆ ਕੇ ਬੈਠਣਾ?
ਜੀ ਬਿਲਕੁਲ ਜੀ, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਗੁਰੂ ਸਾਹਿਬ ਲਾਈਵ ਸਤਪਾਲ ਸਿੰਘ ਜੀ। ਬਹੁਤ ਵੱਡਾ ਮਹਾ ਉਤਸਵ ਕਹਿ ਸਕਦੇ, ਉਤਸਵ ਛੋਟਾ ਹੁੰਦਾ ਲੇਕਿਨ ਮਹਾ ਅੱਗੇ ਲਗਾ ਦਈਏ ਤਾਂ ਉਹ ਵੱਡਾ ਹੋ ਜਾਂਦਾ।
ਹੂੰ ਹੂੰ
ਮੇਰਾ ਇਹ ਮੰਨਣਾ ਹੈ ਕਿ ਸਾਲ ਦੇ ਪਹਿਲੇ ਦਿਨ ਦੀ ਸ਼ੁਰੂਆਤ ਨਇਆ ਸਾਲ ਸ਼ਿਵ ਕੇ ਸਾਥ, ਨਇਆ ਸਾਲ ਸ਼ਿਵ ਕੇ ਸਾਥ, ਇਹ ਨਾਰਾ ਜਿਹੜਾ ਹੈ ਗੁਰੂ ਸਾਹਿਬ ਦੇ ਲੋਕਾਂ ਨੂੰ ਮਨ 'ਚ ਵਸਾ ਲੈਣਾ ਚਾਹੀਦਾ।
ਹੂੰ ਠੀਕ ਹੈ।
ਆਮ ਜੀ ਕਹਾਵਤ ਹੈ, ਮਹੀਨਾ ਹੋਵੇ ਨਾ ਤਾਂ ਆਪਾਂ ਕਹਿੰਦੇ ਯਾਰ ਅੱਜ ਸੰਗਰਾਂਦ ਦੇ ਮੱਥਾ ਟੇਕ ਆਈਏ, ਗੁਰਦੁਆਰੇ ਮੰਦਰ ਜਿੱਥੇ ਕੋਈ ਜਾਂਦਾ। ਤੁਸੀਂ ਸੋਚੋ ਨਵੇਂ ਸਾਲ ਦਾ ਪਹਿਲਾ ਦਿਨ ਤੇ ਵਾਰ ਬੁੱਧ, ਬੁੱਧ ਕੰਮ ਸ਼ੁੱਧ, ਨਇਆ ਸਾਲ ਸ਼ਿਵ ਕੇ ਸਾਥ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਰਾਜਾ ਜੀ ਨੇ ਤੁਹਾਨੂੰ ਪੂਰੀ ਡਿਟੇਲ ਦਿੱਤੀ ਹੈ।
ਸ਼ੁੱਧ
ਘੱਟ ਸ਼ਬਦਾਂ 'ਚ ਮੈਂ ਦੱਸ ਦਿੰਦਾ ਜੀ। ਸਭ ਤੋਂ ਪਹਿਲਾਂ ਤਾਂ ਸਾਤਵਿਕੀ ਪ੍ਰਵਿਰਤੀ ਨਾਲ ਬਿਨਾਂ ਭੋਜਨ ਖਾਧੇ ਕੋਸ਼ਿਸ਼ ਕਰੋ, ਡਰਾਈ ਫਰੂਟ ਲੈ ਲਓ, ਫਰੂਟ ਲੈ ਲਓ, ਜੂਸ ਲੈ ਲਓ, ਅੰਨ ਨਹੀਂ ਖਾਣਾ।
ਆਨੰਦ।
ਉਸ ਤੋਂ ਬਾਅਦ ਜਿਹੜਾ ਤੁਸੀਂ ਤੁਹਾਡੇ ਵਸਤਰ, ਜੇ ਕੋਸ਼ਿਸ਼ ਕਰੋ ਧੋਤੀ ਬੰਨ੍ਹ ਕੇ ਆਓ, ਧੋਤੀ ਬੰਨ੍ਹ ਕੇ ਆਓ, ਕੁੜਤਾ ਪਾ ਕੇ ਆਓ।
ਹੂੰ
ਸਰਦੀ ਹੈ ਤਾਂ ਉੱਤੇ ਜੈਕਟ ਪਾਇਓ, ਕੋਈ ਗੱਲ ਨਹੀਂ, ਥੱਲੇ ਆਪਣਾ ਤੁਸੀਂ ਵਸਤਰ ਸਰਦੀ ਲੋਅਰ ਪਾ ਲਓ ਜਾਂ ਕੁਛ ਇੱਦਾਂ ਹੈ। ਲੇਕਿਨ ਮੇਰਾ ਇਹ ਮੰਨਣਾ ਹੈ ਕਿ ਜਦੋਂ ਇਹ ਜਿਹੜਾ ਧੂੰਆਂ ਬਣੂਗਾ ਨਾ, ਧੂੰਆਂ ਜਿਹਨੂੰ ਆਪਾਂ ਵਾਈਬ ਕਹਿੰਦੇ ਆ, ਸਾਇੰਸ ਇਹ ਮੰਨਦੀ, ਅੱਜ ਅੰਗਰੇਜ਼ ਸਤਪਾਲ ਜੀ ਅੰਗਰੇਜ਼ ਇਹ ਮੰਨਦੇ ਆ ਕਿ ਜਿੱਥੇ ਹਵਨ ਹੋ ਜਾਂਦਾ ਨਾ, ਸੌ ਯਾਰਡ ਐ, ਸੌ ਐ, ਸੌ ਐ, ਸੌ ਐ, ਸ਼ੁੱਧ ਹੋ ਜਾਂਦਾ।
ਹੂੰ ਹੂੰ ਹੂੰ
ਤੁਸੀਂ ਸੋਚੋ ਕਿ ਇੱਕ ਸੌ ਅੱਠ ਹਵਨ ਕੁੰਡਾ ਤੋਂ ਜਦੋਂ ਧੂੰਆਂ ਨਿਕਲੇਗਾ, ਦੇਸੀ ਘਿਓ ਗਊ ਦਾ, ਗਊ ਦੇ
ਉਹ ਵੀ ਦੇਸੀ ਘਿਓ ਗਾਉਂ,
ਸਮੱਗਰੀ
ਦੇਸੀ ਗੋਬਰ ਦਾ ਲੇਪ ਹੋਏਗਾ, ਸ਼ੁੱਧ ਮਿੱਟੀ, ਸ਼ੁੱਧ ਸ਼ਿਵਲਿੰਗ ਦੀ ਪੂਜਾ ਹੋਏਗੀ, ਅਭਿਸ਼ੇਕ ਹੋਏਗਾ, ਰੁਦਰਾ ਅਭਿਸ਼ੇਕ ਹੋਏਗਾ। ਬਾਅਦ ਚ ਉਹ ਸ਼ਿਵਲਿੰਗ ਸਾਰੇ ਪਰਿਵਾਰ ਲੈ ਕੇ ਨਦੀ ਵਿੱਚ ਜਲ ਪ੍ਰਵਾਹ ਕਰਨ ਜਾਣਗੇ।
ਹੂੰ
ਤਾਂ ਤੁਸੀਂ ਸੋਚੋ ਉਹ ਸਾਰੀ ਜਿਹੜੀ ਪੋਜ਼ਿਟਿਵ ਵਾਈਬਸ ਹੈ, ਆਪਾਂ ਸਾਇੰਸ ਦੇ ਤੌਰ ਤੇ ਮੰਨਦੇ, ਕਈ ਪੜ੍ਹੇ ਲਿਖੇ ਲੋਕ ਵੀ ਇਸ ਚੀਜ਼ ਦੀ ਵਿਚਾਰਧਾਰਾ ਆਪਣੀਆਂ ਲੈਣਗੇ।
ਹੂੰ
ਤਾਂ ਜਦੋਂ ਉਹ ਜਿਹੜੀ ਪੋਜ਼ਿਟਿਵ ਵਾਈਬਸ ਹੈ, ਜਿਹਨੂੰ ਸਕਾਰਾਤਮਕ ਊਰਜਾ ਕਹਿੰਦੇ ਆ ਸ਼ੁੱਧ ਭਾਸ਼ਾ 'ਚ, ਸੰਸਕ੍ਰਿਤ ਭਾਸ਼ਾ 'ਚ, ਸਕਾਰਾਤਮਕ ਊਰਜਾ ਪੂਰਾ ਸਾਲ ਕੰਮ ਕਰੂਗੀ। ਇਹ ਮੰਨੋ ਤੁਸੀਂ ਆਪਣੇ ਸੁੱਖਾਂ ਦੀ ਐਫ ਡੀ ਕਰਾਉਣੀ ਹੈ ਨਵੇਂ ਸਾਲ ਵਾਲੇ ਦਿਨ, ਆਪਣੇ ਸੁੱਖਾਂ ਦੀ ਐਫ ਡੀ ਕਰਾਉਣੀ ਹੈ, ਨਇਆ ਸਾਲ ਸ਼ਿਵ ਕੇ ਸਾਥ।
ਸ਼ਿਵ
ਤਾਂ ਇਸ ਲਈ ਇਹ ਨਾਰਾ ਮੇਰਾ ਇਹ ਮੰਨਣਾ ਹੈ ਕਿ ਇਸ ਤੋਂ ਵੱਡਾ ਭਾਗਿਆਸ਼ਾਲੀ ਦਿਨ ਕੋਈ ਨਹੀਂ ਹੋ ਸਕਦਾ, ਜਿਹਦੇ 'ਚ ਇੱਕ ਸੌ ਅੱਠ ਪਰਿਵਾਰ ਲਗਭਗ, ਮੇਰਾ ਮੰਨਣਾ ਹੈ ਵੀ ਥਿੰਦ ਸਾਹਿਬ, ਚਾਰ ਤੋਂ ਪੰਜ ਹਜ਼ਾਰ ਬੰਦਾ ਇਕੱਠਾ ਹੋਊਗਾ ਉਸ ਦਿਨ, ਮੇਰਾ ਮੰਨਣਾ ਹੈ।
ਜਗ੍ਹਾ ਕਿਹੜੀ ਨਿਸ਼ਚਿਤ ਕੀਤੀ ਗਈ?
ਹਾਂ, ਇਹ ਜੀ ਜਗ੍ਹਾ ਨਿਸ਼ਚਿਤ ਕੀਤੀ ਹੈ ਸ਼੍ਰੀ ਰਾਧਾ ਕ੍ਰਿਸ਼ਨ ਦੇ ਮੰਦਿਰ ਦੇ ਇਧਰ ਵਾਲੇ ਪਾਸੇ ਚੱਕੀ ਹੈ, ਉਹਦੇ ਸਾਹਮਣੇ ਇੱਕ ਪਾਰਕ ਹੈ ਜਿਸ ਨੂੰ ਗੁਰੂ ਸਾਹਿਬ ਦਾ ਚਿਲਡਰਨ ਪਾਰਕ, ਰੇਲਵੇ ਪਾਰਕ ਵੀ ਕਿਹਾ ਜਾਂਦਾ ਹੈ। ਉਹਦੇ ਵਿੱਚ ਆਪਾਂ ਨਵੀਆਂ ਇੱਟਾਂ, ਉਹ ਵੀ ਡਿਊਟੀ ਜੋ ਭੋਲੇਨਾਥ ਜਿਨ੍ਹਾਂ ਦੀ ਲਾਉਣਗੇ, ਗਊ ਦੇ ਗੋਬਰ ਦਾ ਲੇਪ ਔਰ ਇੱਕ ਸੌ ਅੱਠ ਯੱਗ ਕੁੰਡ ਬਣਨਗੇ ਉੱਥੇ, ਕਿਉਂਕਿ ਭੋਲੇਨਾਥ ਜੀ ਰਹਿੰਦੇ ਗ੍ਰੀਨਰੀ 'ਚ ਹੈ, ਤੇ ਜਿਹੜੀ এনवायरमेਂਟ ਹੋਊਗੀ ਉਹ ਵੀ ਵਰਕ ਕਰਦੀ ਹੈ ਨਾ। ਆਪਾਂ ਹਿਮਾਚਲ ਜਾਂਦੇ, ਕਿਉਂ ਉੱਥੇ ਆਨੰਦ ਆਉਂਦਾ? ਕਿਉਂਕਿ ਉੱਥੋਂ ਦੀ এনवायरमेਂਟ ਜਿਹੜੀ ਗ੍ਰੀਨਰੀ ਉਹ ਸਾਨੂੰ ਖਿੱਚਦੀ ਹੈ। ਤਾਂ ਜਿਹੜੀ ਇਹ ਮੈਡੀਟੇਸ਼ਨ ਹੈ, ਸਾਧਨਾ ਹੈ, ਉਹ ਕਦੇ ਵੀ ਤੁਹਾਡੀ ਨਿਸ਼ਫਲ ਨਹੀਂ ਜਾਊਗੀ। ਇਹ ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ ਇਸ ਯੱਗ ਦਾ ਫਲ ਮਿਲਣਾ ਹੈ, ਇਸ ਲਈ ਇਹ ਮੌਕਾ ਗਵਾਉਣਾ ਨਹੀਂ ਚਾਹੀਦਾ। ਬੋਲੋ ਸ਼ੰਕਰ ਭਗਵਾਨ ਕੀ ਜੈ।
ਡਮਰੂ ਵਾਲੇ ਬਾਬਾ ਕੀ।
ਬਿਲਕੁਲ ਜੀ, ਮੌਕਾ ਜਿਹੜਾ ਹੈ ਉਹ ਗਵਾਉਣਾ ਨਹੀਂ ਚਾਹੀਦਾ। ਨਵਾਂ ਸਾਲ ਸ਼ਿਵ ਕੇ ਸਾਥ। ਡਾਕਟਰ ਸਾਹਿਬ, ਕੀ ਤਿਆਰੀਆਂ ਹੈਗੀਆਂ ਨੇ, ਕੀ ਸੰਯੋਗ ਦੀ ਗੱਲ ਕੀਤੀ ਹੈ ਤੁਸੀਂ?
ਦੇਖੋ ਜੀ, ਨਏ ਸਾਲ ਦੇ ਉੱਤੇ ਜੈ ਸ਼੍ਰੀ ਰਾਮ ਜੀ। ਪਹਿਲਾਂ ਤੋਂ ਨਏ ਸਾਲ ਦੇ ਉੱਤੇ ਜਿਹੜਾ ਇਹ ਯੱਗ ਹੁੰਦਾ ਪਿਆ ਹੈਗਾ, ਇਹ ਸਾਰੇ ਗਰੂਟ ਸਾਹਿਬ ਵਾਸਤੇ, ਪਬਲਿਕ ਵਾਸਤੇ, ਜਿੱਥੇ ਜਿਹੜੀ ਇੱਥੇ ਆਪਾਂ ਨੂੰ ਪ੍ਰੋਬਲਮਾਂ ਆਉਂਦੀ ਪਈਆਂ ਹੈਗੀਆਂ, ਮੌਤਾਂ ਹੁੰਦੀ ਪਈਆਂ ਹੈਗੀਆਂ, ਲੋਕ ਬਾਗ ਬਿਮਾਰ ਹੈਗੇ ਹੈ, ਸਵਾਸਥ ਲੋਕਾਂ ਦਾ ਖਰਾਬ ਹੁੰਦਾ ਪਿਆ ਹੈ, ਐਨਵਾਇਰਮੈਂਟ ਹੈਗਾ, ਲੋਕਾਂ ਦੇ ਵਿਚਕਾਰ ਭਾਵਨਾਵਾਂ ਜਿਹੜੀ ਹੈਗੀਆਂ ਆਪਣੇ ਪਰਿਵਾਰ ਦੇ ਪ੍ਰਤੀ ਹੀ ਗਲਤ ਆਉਂਦੀ ਪਈਆਂ ਹੈਗੀਆਂ, ਉਹ ਸਾਰੀ ਚੀਜ਼ਾਂ ਵਾਸਤੇ ਇਹ ਯੱਗ ਹੋਣਾ ਬਹੁਤ ਜ਼ਰੂਰੀ ਹੈ। ਅਗਰ ਇੱਕ ਯੱਗ ਦੀ ਸ਼ੁਰੂਆਤ ਅਗਰ ਹੁੰਦੀ ਪਈ ਹੈਗੀ ਹੈ ਤੇ ਇਹੋ ਜਿਹਾ ਵਧੀਆ ਚੀਜ਼ ਕੋਈ ਨਹੀਂ ਹੈਗੀ। ਜਿਹੜੇ ਰਾਜਾ ਕੁਮਾਰ ਜਿਹੜੀ ਇਸ ਚੀਜ਼ ਨੂੰ ਲੈ ਕੇ ਆਏ ਹੈਗੇ, ਇਹ ਜਿੰਨਾ ਵਧੀਆ ਤਰੀਕੇ ਨਾਲ ਅਗਰ ਹੁੰਦਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਵੀ ਇਹ ਕਰਵਾਉਂਦੇ ਹੈਗੇ ਹੈ, ਤਾਂ ਪੂਰੇ ਗੁਰੂ ਸਾਹਿਬ ਦੀ ਪਬਲਿਕ ਵਾਸਤੇ, ਉਹਨਾਂ ਦੀ ਸਿਹਤ ਵਾਸਤੇ, ਉਹਨਾਂ ਦੇ ਜਿਹੜੀ ਚੀਜ਼ਾਂ ਗੁਰੂ ਸਾਹਿਬ ਨੂੰ ਤਰੱਕੀ ਤੇ ਲੈ ਕੇ ਜਾਣ, ਉਹ ਚੀਜ਼ਾਂ ਵਾਸਤੇ ਇਹ ਬਹੁਤ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਜ਼ਰੂਰੀ ਹੈ। ਬੱਬੂ ਕੁਮਾਰ ਵਰੀ ਹੈਗੇ ਆ। ਬੱਬੂ ਜੀ, ਸ਼ਿਵ ਜੀ ਦਾ ਕੋਈ ਸ਼ਬਦ ਗੁਣਗਾਨ ਕਰ ਦਈਏ, ਇੱਕ ਤਰੀਕ ਦਾ ਕੌਣ ਸ਼ਬਦ ਚੱਲੇ।
ਵਾਹ ਜੀ ਵਾਹ, ਬੋਲੋ ਸ਼ੰਕਰ ਭਗਵਾਨ ਕੀ ਜੈ।
ਬੋਲ ਸ਼ੰਕਰ ਭਗਵਾਨ ਕੀ ਜੈ। ਸਭ ਤੋਂ ਪਹਿਲਾਂ ਧੰਨਵਾਦ ਹੈ ਜੀ ਥਿੰਦ ਸਾਹਿਬ ਤੁਹਾਡਾ, ਕਿਉਂਕਿ ਜਿਵੇਂ ਪੰਡਿਤ ਜੀ ਨੇ ਕਿਹਾ ਕਿ ਚਾਰ ਪੰਜ ਹਜ਼ਾਰ ਬੰਦਾ ਇੱਕ ਤਰੀਕ ਨੂੰ ਇਕੱਠਾ ਹੋਣਾ, ਮੈਂ ਨਹੀਂ ਮੰਨਦਾ, ਮੈਨੂੰ ਲੱਗਦਾ ਚਾਰ ਪੰਜ ਲੱਖ ਬੰਦਾ ਤੁਹਾਡੇ ਥਰੂ ਇਕੱਠਾ ਹੋਣਾ ਹੈ, ਜਿਹੜੇ ਉਹਨੂੰ ਦੇਖਣਗੇ।
ਆਨਲਾਈਨ ਵੇਖੋ।
ਔਰ ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਏ ਵੀ ਦੋ ਹਜ਼ਾਰ ਚੌਵੀ ਆਪਣੇ ਸ਼ਹਿਰ ਦੇ ਲਈ ਬਹੁਤ ਕੋਈ ਚੰਗਾ ਨਹੀਂ ਗਿਆ, ਔਰ ਇਹ ਜੋ ਉਪਰਾਲਾ ਕੀਤਾ ਗਿਆ ਆਉਣ ਵਾਲੇ ਨਵੇਂ ਸਾਲ ਦੇ ਦੋ ਹਜ਼ਾਰ ਪੱਚੀ 'ਚ ਆਪਣੇ ਸ਼ਹਿਰ ਦੀਆਂ ਦੁਆਵਾਂ ਵਾਸਤੇ ਹੀ ਕੀਤਾ ਜਾ ਰਿਹਾ।
ਹੂੰ
ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਡੇ ਸਾਰੇ ਗੁਰੂ ਹਰਸਹਾਏ ਇਲਾਕਾ ਨਿਵਾਸੀਆਂ ਨੂੰ, ਕਿ ਆਓ ਸਾਰੇ ਜਾਣੇ ਭਗਵਾਨ ਸ਼ਿਵ ਦਾ ਨਾਮ ਲਈਏ, ਤਾਂ ਕਿ ਜੋ ਬੁਰੀਆਂ ਨਜ਼ਰਾਂ ਆਪਣੇ ਸ਼ਹਿਰ ਨੂੰ ਲੱਗ ਗਈਆਂ। ਕਿਉਂਕਿ ਤੁਸੀਂ ਮੈਨੂੰ ਕਿਹਾ ਭ- ਭਜਨ ਸੁਣਾਓ ਇੱਕ,
ਹੂੰ
ਮੈਨੂੰ ਇੱਕ ਸ਼ਬਦ ਯਾਦ ਆ ਗਿਆ ਫਤਿਹ ਸ਼ੇਰਗਿੱਲ ਦਾ ਲਿਖਿਆ ਹੋਇਆ ਹੈਗਾ ਉਹ Song ਹੈ, ਬਟ ਮੈਨੂੰ ਉਹ ਸ਼ਬਦ ਲੱਗਦਾ ਹੈ ਕਿਉਂਕਿ ਉਹਦੇ ਵਿੱਚ ਸਾਡੇ ਪੰਜਾਬ ਦੀ ਗੱਲ ਕੀਤੀ ਗਈ ਹੈ।
ਹੂੰ
ਉਹਨਾਂ ਨੇ ਲਿਖਿਆ, ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ।
ਹੂੰ
ਸਭ ਕਿੱਸੇ ਅਤੇ ਕਥਾਵਾਂ ਮੇਰੇ ਦੇਸ਼ ਦੀਆਂ ਰਚਨਾਵਾਂ, ਫਿਰ ਕਿਉਂ ਨਾ ਮੈਂ ਇਹ ਗਾਵਾਂ, ਮੇਰਾ ਦੇਸ ਹੋਵੇ ਪੰਜਾਬ। ਸੋ ਆਪਣਾ ਪੰਜਾਬ ਸੂਫੀ ਸੰਤ ਫਕੀਰ ਪੀਰਾਂ ਫਕੀਰਾਂ ਦੀ ਧਰਤੀ ਹੈ।
ਹੂੰ
ਇਹਨੂੰ ਨਜ਼ਰ ਲੱਗ ਗਈ ਹੈ, ਭਾਵੇਂ ਉਹਨੂੰ ਨਸ਼ਿਆਂ ਦੀ ਸਮਝ ਲਓ, ਭਾਵੇਂ ਉਹਨੂੰ ਅੱਜ ਮੌਸਮ ਦੇਖੋ, ਵਾਤਾਵਰਨ ਦੇਖੋ, ਆਪਾਂ ਇਹਨੂੰ ਖਰਾਬ ਕਰ ਰਹੇ ਹਾਂ।
ਹੂੰ
ਬੁਰੀਆਂ ਨਜ਼ਰਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਔਰ ਜਿਵੇਂ ਕਿ ਕੁਮਾਰ ਸਾਹਿਬ ਔਰ ਪੰਡਿਤ ਜੀ ਨੇ ਬਹੁਤ ਵਧੀਆ ਉਪਰਾਲੇ ਕੀਤਾ, ਬੜੀ ਖੁਸ਼ੀ ਦੀ ਗੱਲ ਹੈ ਸਾਨੂੰ ਵੀ। ਅਸੀਂ ਮਤਲਬ ਸੁਣ ਕੇ ਬੜਾ ਉਤਸ਼ਾਹਿਤ ਹਾਂ ਕਿ ਆਪਣੇ ਧਰਮ ਦੇ ਲਈ, ਧਰਮ ਦੇ ਵਿੱਚ ਰਹਿ ਕੇ ਇਕੱਤੀ ਦਸੰਬਰ ਮਨਾਉਂਦੇ ਹਾਂ, ਨਵਾਂ ਸਾਲ ਚੜ੍ਹਾਉਂਦੇ ਹਾਂ, ਨੱਚ ਕੇ ਟੱਪ ਕੇ ਬਹੁਤ ਕੁਝ ਕਰਦੇ ਹਾਂ, ਪਰ ਇਹ ਇੱਕ ਨਵੀਂ ਜਿਹੜੀ ਸੋਚ ਪੈਦਾ ਹੋ ਰਹੀ ਹੈ, ਬਹੁਤ ਵਧੀਆ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕੁਮਾਰ ਸਾਹਿਬ ਕਿ ਕਿਉਂਕਿ ਕੋਈ ਇੱਕ ਦੀਪਕ ਐਦਾਂ ਦਾ ਜਲਣਾ ਚਾਹੀਦਾ ਜਿਹੜਾ ਕਿ ਚੰਗੀ ਰੋਸ਼ਨੀ ਸਾਰਿਆਂ ਨੂੰ ਕੀਤੀ ਜਾਵੇ। ਬੋਲ ਸ਼ੰਕਰ ਭਗਵਾਨ ਕੀ ਜੈ।
ਡਾਕਟਰ ਸਾਹਿਬ, ਨਵੀਂ ਸੋਚ ਤੇ ਨਵੀਂ ਰੋਸ਼ਨੀ ਤੇ ਨਵਾਂ ਜਿਹੜਾ ਹੈਗਾ ਮਾਹੌਲ ਹੋਊਗਾ ਇੱਕ ਜਨਵਰੀ ਨੂੰ, ਕੀ ਕਹਿਣਾ ਚਾਹੁੰਦੇ?
ਭਜਨ ਸੁਣਾ ਦੇਣੇ।
ਦੇਖੋ ਜੀ, ਇਹ ਕਿਹੜੇ ਸ਼ਿਵ ਭੋਲੇ ਦਾ ਮੰਤਰ ਹੈ ਓਮ ਨਮः ਸ਼ਿਵਾਏ।
ਜੀ?
ਇਹ ਓਮ ਨਮः ਸ਼ਿਵਾਏ ਦਾ ਮੰਤਰ ਮੈਂ ਸਮਝਦਾ ਵੀ ਰੋਜ਼ ਦੀ ਰੋਜ਼ ਕੋਈ ਦਸ ਮਿੰਟ ਇਹਦੇ ਤੇ ਲਾਏ ਜਾਣ, ਉਹਦੇ ਨਾਲ ਆਪਣੀ ਸਿਹਤ ਹੀ ਚੰਗੀ ਹੋ ਜਾਂਦੀ ਹੈ।
ਹੂੰ
ਸਿਹਤ ਇੰਨੀ ਚੰਗੀ ਹੋ ਜਾਂਦੀ ਹੈ ਵੀ ਆਪਾਂ ਓਮ ਨਮः ਸ਼ਿਵਾਏ ਬੋਲਾਂਗੇ ਤੇ ਆਪਣੀ ਰੈਸਪੀਰੇਸ਼ਨ, ਜਿਨ੍ਹਾਂ ਦਾ ਫੇਫੜਾ ਕਮਜ਼ੋਰ ਹੁੰਦਾ ਹੈ, ਮੈਂ ਇਹ ਰਿਸਰਚ ਕੀਤੀ ਹੈ ਵੀ ਰੋਜ਼ ਉਹ ਪੰਜ ਮਿੰਟ ਇਹ ਮੰਤਰ ਦੇ, ਸ਼ਿਵ ਭੋਲੇ ਦੇ ਮੰਤਰ ਦੇ ਨਾਮ ਦੇ ਲਾਵੇ, ਉਹਨਾਂ ਨੂੰ ਪੰਜਾਹ ਪਰਸੈਂਟ ਫਰਕ ਪੈਂਦਾ।
ਵਾਹ, ਬੋਲ ਸ਼ੰਕਰ ਭਗਵਾਨ ਕੀ ਜੈ।
ਹੂੰ
ਜਿਵੇਂ ਆਪਾਂ ਨੂੰ ਬਾਬਾ ਰਾਮਦੇਵ ਦਾ ਯੋਗ ਦੱਸੇ ਹੋਏ ਨੇ, ਲੋਂਗ ਵਿਲੋਂਗ, ਇਹ ਵੀ ਉੱਦਾਂ ਦਾ ਹੈ। ਇਹ ਇਹਦੇ ਨਾਲ ਇੰਨੀ ਇੰਪਰੂਵਮੈਂਟ ਹੁੰਦੀ ਹੈ, ਪੁੱਛੋ ਹੀ ਕੁਛ ਨਾ। ਫਿਰ ਇਹ ਬੜਾ ਵਧੀਆ ਦੱਸਿਆ ਕੁਮਾਰ ਜੀ ਨੇ, ਪੰਡਤ ਜੀ ਨੇ। ਹੁਣ ਤੁਹਾਡੇ ਸਾਹਮਣੇ ਇਹ ਕਿੰਨਾ ਜਾਗਰਤੀ ਆਏਗੀ ਆਪਣੇ ਸਾਰੇ ਲੋਕਾਂ 'ਚ ਵੀ ਸਿਹਤ ਠੀਕ ਰਹੇਗੀ। ਯੋਗਾ ਇੱਕ ਤਰ੍ਹਾਂ ਦਾ, ਉਹ ਬਾਬੇ ਨੇ ਯੋਗਾ ਦੱਸਿਆ ਹੋਇਆ ਤੇ ਆਪਣੇ ਤੋਂ ਹੁੰਦਾ ਨਹੀਂ।
ਹੂੰ ਹੂੰ
ਇਹ ਬੜਾ ਆਪਣਾ ਗੋਲਡਨ ਚਾਂਸ ਹੈ ਵੀ ਇਸ ਦੇ ਉੱਤੇ ਆਪਾਂ ਫੁੱਲ ਚੜਾਈਏ।
ਬਿਲਕੁਲ ਜੀ ਬੱਬੂ ਜੀ, ਗੋਲਡਨ ਚਾਂਸ ਹੈ ਤੋਂ ਸ਼ਬਦ ਦੀ ਗੱਲ ਫਿਰ ਆ ਗਈ।
ਹੂੰ ਬੋਲ ਸ਼ੰਕਰ ਭਗਵਾਨ ਕੀ। ਮੇਰੇ ਸ਼ੰਕਰਾ ਭੋਲੇਨਾਥ, ਮੇਰੇ ਸ਼ੰਕਰਾ ਭੋਲੇਨਾਥ, ਓਯੋ ਤਰ ਜਾਂਦਾ ਤੂੰ ਹੋਵੇ ਜੀਂਦੇ ਸਾਥ। ਮੇਰੇ ਭੋਲੇਨਾਥ, ਮੇਰੇ ਭੋਲੇਨਾਥ, ਮੇਰੇ ਭੋਲੇਨਾਥ, ਮੇਰੇ ਭੋਲੇਨਾਥ। ਬੋਲ ਸ਼ੰਕਰ ਭਗਵਾਨ
ਜੀ। ਭੋਲੇਨਾਥ ਹੋਵੇ ਜਿੰਦੇ ਸਾਥ ਤੇ ਸਾਥ ਹੋਣਾ ਹੈ ਇੱਕ ਜਨਵਰੀ ਨੂੰ ਤੁਹਾਡੇ ਨਾਲ, ਤੇ ਇੱਕ ਜਨਵਰੀ ਨੂੰ ਸੂਰਜ ਦੀ ਪਹਿਲੀ ਕਿਰਨ ਦੇ ਵਿੱਚ ਗੁਰੂ ਹਰਸਹਾਏ ਦੇ ਵਿੱਚ ਹੋਵੇਗਾ ਮਹਾਂ ਯੱਗ, ਤੇ ਇਸ ਮਹਾਂ ਯੱਗ ਦੇ ਵਿੱਚ ਤੁਸੀਂ ਪਰਿਵਾਰਾਂ ਸਮੇਤ ਪਹੁੰਚ ਕੇ ਇਸ ਮਹਾਂ ਯੱਗ ਦਾ ਜਿਹੜਾ ਇੱਕ ਮਿੰਟ ਯੱਗ ਦੇ ਵਿੱਚ ਵਿਦ ਪਰਿਵਾਰ ਤੁਸੀਂ ਪਹੁੰਚ ਕੇ ਲਾਹਾ ਲੈ ਸਕਦੇ ਹੋ। ਸ਼ਰਮਾ ਜੀ ਵੀ ਮੌਜੂਦ ਹੈਗੇ। ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ? ਕੋਈ ਦੋ ਸ਼ਬਦ।
ਇਹ ਜਿਹੜਾ ਯੱਗ ਹੋ ਰਿਹਾ ਹੈ, ਇਹ ਬਹੁਤ ਵਧੀਆ ਤੇ ਸਾਰੇ ਮੰਡੀ ਵਾਸਤੇ ਬਹੁਤ ਵਧੀਆ ਹੋਵੇਗਾ। ਸ਼ਿਵ ਦਾ ਪਰਿਵਾਰ ਦਾ ਨਾਂ ਲੈਣਾ ਹੀ ਬੰਦੇ ਨੂੰ ਪਾਰ ਉਤਾਰਾ ਲਾ ਸਕਦਾ। ਸ਼ਿਵ ਤੋਂ ਬਗੈਰ ਹੋਰ ਕੋਈ ਬੰਦੇ ਨੂੰ ਪਾਰ ਨਹੀਂ ਉਤਾਰ ਸਕਦਾ। ਕਹਿੰਦੇ ਨੇ ਸ਼ਿਵ ਭੋਲੇ ਸ਼ਮਸ਼ਾਨਾ ਘਾਟ ਵਿੱਚ ਰਹਿੰਦੇ ਨੇ। ਜੋ ਬੰਦਾ ਸ਼ਮਸ਼ਾਨ ਘਾਟ ਆ ਕੇ ਆਪਣੇ ਮਨ ਦੇ ਵਿੱਚ ਓਮ ਨਮੋ ਸ਼ਿਵਾਏ ਦਾ ਉਚਾਰਨ ਕਰਦੇ ਨੇ, ਉਹਨਾਂ ਨੂੰ ਕਦੀ ਦੁੱਖ ਤਕਲੀਫ ਨਹੀਂ ਹੁੰਦੀ, ਉਹ ਸਦਾ ਹੀ ਸੁਖੀ ਦੇ ਭਾਗੀ ਹੁੰਦੇ ਨੇ।
ਬੋਲੋ ਸ਼ੰਕਰ ਭਗਵਾਨ ਕੀ ਜੈ।
ਬਿਲਕੁਲ ਜੀ, ਖੁਸ਼ੀ ਦੇ ਭਾਗੀ ਦੀ ਗੱਲ ਕੀਤੀ ਤਾਂ ਪਿੱਛੇ ਹੀ ਸ਼ਿਵ ਮੰਦਿਰ ਹੈ। ਸ਼ਿਵ ਮੰਦਿਰ ਦੇ ਕੋਲ ਅਸੀਂ ਸ਼ਮਸ਼ਾਨ ਘਾਟ ਗੁਰੂ ਸਾਹਿਬ ਦੇ ਵਿੱਚ ਮੌਜੂਦ ਹੈਗੇ ਹਾਂ ਤੇ ਗੁਰੂ ਸਾਹਿਬ ਦੇ ਪਤਵੰਤੇ ਜਿਹੜੇ ਹੈਗੇ ਆ ਉਹ ਸਾਡੇ ਨਾਲ ਖੜੇ ਨੇ, ਤੇ ਇੱਕ ਵੱਡਾ ਫੈਸਲਾ ਜਿਹੜਾ ਕੀਤਾ ਗਿਆ, ਇੱਕ ਜਨਵਰੀ ਨੂੰ ਜਿਹੜਾ ਇਹ ਮਹਾਂ ਯੱਗ ਹੋਣ ਜਾ ਰਿਹਾ, ਇਸ ਮਹਾਂ ਯੱਗ ਦੇ ਵਿੱਚ ਪਰਿਵਾਰਾਂ ਸਮੇਤ ਤੁਸੀਂ ਪਹੁੰਚ ਕੇ ਆਪਣੀ ਹਾਜ਼ਰੀ ਭਰ ਸਕਦੇ ਹੋ। ਸੁੱਖ ਆਨੰਦ ਜਿਹੜਾ ਹੈਗਾ ਤੁਹਾਡੇ ਘਰਾਂ ਦੇ ਵਿੱਚ ਆ ਸਕਦਾ ਤੇ ਇਲਾਕੇ ਦੀ, ਹਲਕੇ ਦੀ ਤਰੱਕੀ ਦੇ ਲਈ, ਖੁਸ਼ਹਾਲੀ ਦੇ ਲਈ, ਭਾਈਚਾਰਕ ਸਾਂਝ ਪੈਦਾ ਕਰਨ ਲਈ, ਸਰਬੱਤ ਦੇ ਭਲੇ ਦੇ ਲਈ ਇਹ ਮਹਾਯੱਗ ਕਰਾਇਆ ਜਾ ਰਿਹਾ ਤੇ ਇਸ ਮਹਾਯੱਗ ਦਾ ਹਿੱਸਾ ਤੁਸੀਂ ਬਣ ਸਕਦੇ ਹੋ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, ਸ਼ਮਸ਼ਾਨ ਘਾਟ ਗੁਰੂ ਹਰਸਹਾਏ।